ਤੇ ਰਾਹ 'ਚ ਆਉਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ ਬੇਰਿੰਗ ਕਾਲਜ ਦਾ ਏਰੀਆ ਨਾ,
ਤੋਂ ਅਚਾਨਕ ਜਿਹੜਾ ਨਾ ਸਵੇਰੇ ਚਲਦੇ ਚਲਦੇ ਅੱਗ ਲੱਗ ਗਈ।
ਕੋਈ ਲਿਕੁਇਡ ਆਇਲ ਪਿਆ, ਉਹਨੂੰ ਅੱਗ ਲੱਗ ਗਈ ਆ।
ਬਟਾਲਾ ਵਿੱਚ ਅੰਮ੍ਰਿਤਸਰ ਰੋਡ ਤੇ ਮੌਜੂਦ ਸਵਾਤੀ ਸਟੀਲ ਇੰਡਸਟਰੀ ਅੰਦਰ ਅਚਾਨਕ ਭਿਆਨਕ ਅੱਗ ਲੱਗੀ। ਇੰਡਸਟਰੀ ਅੰਦਰ ਪਏ ਤੇਲ ਦੇ ਟੈਂਕਰ ਵਿੱਚ ਛੇ ਹਜ਼ਾਰ ਲੀਟਰ ਤੇਲ ਸੀ, ਜਿਸ ਨੂੰ ਅੱਗ ਪੈਣ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਵੱਲੋਂ ਅੱਗ ਉੱਤੇ ਕਾਬੂ ਪਾਇਆ ਗਿਆ।
ਸ਼ੁਭ ਨਾਮ ਜੀ?
ਮੈਂ ਓਂਕਾਰ ਸਿੰਘ, ਸਬ ਫਾਇਰ ਅਫਸਰ ਬਟਾਲਾ ਜੀ।
ਤੇ ਕੀ ਸਾਰੀ ਘਟਨਾ ਵਾਪਰੀ ਤੇ ਕਿਸ ਤਰ੍ਹਾਂ ਕੀ ਇਹਨਾਂ ਕਾਬੂ ਪਾਇਆ ਗਿਆ?
ਇਹ ਸਵਾਤੀ ਸਟੀਲ ਇੰਡਸਟਰੀ, ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ ਬਾਰਾਂ ਵੱਜ ਕੇ ਦਸ ਮਿੰਟ ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕੁਇਡ ਆਇਲ ਪਿਆ, ਉਹਨੂੰ ਅੱਗ ਲੱਗ ਗਈ ਆ। ਤੇ ਰਾਹ 'ਚ ਆਉਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ ਬੇਰਿੰਗ ਕਾਲਜ ਦਾ ਏਰੀਆ ਨਾ, ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ, ਉਹਦਾ ਕੋਈ ਹੱਲ ਹੋਣਾ ਚਾਹੀਦਾ। ਕਿਤੇ ਵੀ ਅੱਗ ਲੱਗਦੀ ਹੈ, ਜਦੋਂ ਵੀ ਗੱਡੀਆਂ ਕਹਿ ਲਓ ਵੀ ਇਧਰੋਂ ਇਸ ਰੋਡ ਤੋਂ ਅੱਗੇ ਲਿਜਾਣੀਆਂ ਹੋਣ ਨਾ, ਤਾਂ ਉੱਥੇ ਪੰਦਰਾਂ ਵੀਹ ਮਿੰਟ ਖਰਾਬ ਹੋ ਜਾਂਦੇ ਆ।
ਜਦੋਂ ਇੱਥੇ ਤੁਸੀਂ ਪਹੁੰਚੇ ਹੋ ਮੌਕੇ ਤੇ ਕੀ ਦੇਖਿਆ ਹਾਲਾਤ?
ਮੌਕੇ ਤੇ ਅੱਗ ਲੱਗੀ ਸੀ। ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਚੁਬੱਚਾ ਬਣਾਇਆ, ਉਹਦੇ ਵਿੱਚ ਜੋ ਵੀ ਲਿਕੁਇਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ ਵੀਹ ਕੁ ਮਿੰਟ ਵੀਹ ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ।
ਮੇਰਾ ਨਾਮ ਸੁਰਿੰਦਰ ਲਾਲ ਹੈ ਜੀ।
ਸੁੰਦਰ ਲਾਲ ਜੀ, ਕਿਸ ਨਾਮ ਤੇ ਫੈਕਟਰੀ ਹੈ ਤੇ ਕੀ ਘਟਨਾ ਵਾਪਰੀ?
ਵੇ- ਵੇਦ ਕ੍ਰਿਸਟੀ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬਣਦਾ। ਈ ਆਰ ਸੀ ਐਕਟੀਵਿਟੀਜ਼ ਜਿਹੜੀ ਹੈ ਮ- ਮਾਲ ਬਣਾਉਂਦੇ ਰੇਲਵੇ ਟਰੈਕ ਆਈਟਮਸ, ਉਹ ਸਾਰੀ ਹੌਟ ਤੇ ਬਣਦੀ ਮਾਲ ਜਿਹੜਾ, ਉਹ 'ਤੇ ਗਰਮ ਭੱਠੀ ਕਰਕੇ ਨਾ ਫਿਰ ਮਾਲ ਬਣਦਾ। ਤੋਂ ਅਚਾਨਕ ਜਿਹੜਾ ਨਾ ਸਵੇਰੇ ਚਲਦੇ ਚਲਦੇ ਅੱਗ ਲੱਗ ਗਈ ਕੁਇੰਚਿੰਗ ਆਇਲ। ਕੁਇੰਚਿੰਗ ਆਇਲ ਦਾ ਪੂਰਾ ਟੈਂਕ ਹੈ ਜਿਹੜਾ ਛੇ ਹਜ਼ਾਰ ਲੀਟਰ ਮਾਲ ਕਮ ਸੇ ਕਮ ਉਹ 'ਚ ਪੈਂਦਾ, ਆਪਣੇ ਛੇ ਹਜ਼ਾਰ ਤੋਂ ਵੱਧ ਹੀ ਪੈਂਦਾ, ਉਹ ਸਾਰਾ ਸੜ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜੇ ਡਰਮ ਪੈਂਦੇ ਨੇ ਤੇ ਜੇ ਕਮ ਸੇ ਕਮ ਇਹਦਾ ਮਤਲਬ ਡੇਢ ਲੱਖ ਰੁਪਏ ਦਾ ਕਮ ਸੇ ਕਮ ਤੇਲ ਹੈ ਜਿਹੜਾ ਸੜ ਗਿਆ। ਹਾਂਜੀ, ਅਸੈਸਮੈਂਟ ਕਰਨੇ ਪਏ ਕਿੰਨਾ ਸੜਿਆ।
ਇੱਕ ਇੱਕ ਹੀ ਲੁੱਕ ਬਾਲਣਾ ਜਾਇਜ਼ ਹੈ? ਲੁੱਕ ਦਾ ਵੇਖਿਆ, ਲੁੱਕ ਦਾ ਇੱਥੇ ਕੀ ਕੰਮ ਆ?
ਹਾਂਜੀ।
ਲੁੱਕ ਦਾ ਕੀ ਕੰਮ ਆ?
ਤੇ ਲੁੱਕ ਨਹੀਂ ਹੁੰਦੀ ਸਰ, ਉਹ ਫਰਨਸ ਆਇਲ ਹੁੰਦਾ ਹੈ।
ਬਿਟੂਮਨ।
ਉਹ ਮਤਲਬ ਰੇਲਵੇ ਦਾ ਹੀ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਹੀ ਬਣਦਾ, ਉਹ। ਉਹਦੀ ਹੀਟ ਜ਼ਿਆਦਾ ਹੁੰਦੀ ਪ੍ਰੋਸੈਸ।
ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।